AULAKH ਭਰਾ ਆ ਗਿਆ ਚਾਰ ਚੀਜ਼ਾਂ ਲੈ ਕੇ ਤੁਹਾਡੇ ਵਾਸਤੇ। ਤੇ ਚੈਨਲ ਫੋਲੋ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਆਪਣਾ ਉੱਤੇ ਨੰਬਰ ਚੱਲੀ ਜਾਂਦਾ। ਤੇ ਕਿਸੇ ਨੇ ਐਡ ਲਾਉਣੀ ਹੈ ਤੇ ਫੋਟੋਆਂ ਭੇਜ ਦਿਆ ਕਰੋ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ। ਤੇ ਪੂਰੇ ਚੈਨਲ ਫੋਲੋ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਆਹ ਪੂਰਾ ਵਧੀਆ ਟਰਾਲਾ ਸੋਲਾਂ ਸੱਤ, ਏਰੀਆ ਫਗਵਾੜਾ। ਤੇ ਆਪਾਂ ਲੈ ਕੇ ਆਏ ਆ ਗੰਨੇ, ਪੂਰਾ ਗੰਨੇ ਵਾਲਾ ਟਰਾਲਾ ਇਹ। ਤੇ ਪੂਰਾ ਸੋਹਣਾ ਟਰਾਲਾ ਬਣਿਆ ਵਾ, ਉਵੇਂ ਲੇਜ਼ਰ ਕੱਟ ਦਾ ਬੈੱਡ ਬਣਿਆ ਇਹਦਾ ਤਿੰਨ ਫੁੱਟ ਤੇ ਦਸ ਇੰਚੀ ਚਾਸੀ ਚ ਆ, ਰੇਲ ਦੇ ਹਿੱਸੇ 'ਚ ਆ। ਬਾਈ ਚੌਵੀ ਤੇ ਬੈਰਿੰਗਾਂ 'ਚ ਮੰਜਾ ਲੱਗਿਆ ਵਾ, ਬੇਲਚੇ ਲੱਗੇ ਵੇ ਆ ਤੇ ਟੂਲ ਬਾਕਸ ਲੱਗਿਆ ਵਾ। ਤੇ ਪੂਰਾ ਸੋਹਣਾ ਬਹੁਤ ਵਧੀਆ ਟਰਾਲਾ ਭਾਰਾ ਬਣਿਆ ਵਾ। ਤੇ ਪੰਜ ਪੰਜ ਐਮ ਦੀ ਥੱਲੇ ਵਾਲੀ ਫਰਸ਼ ਆ ਇਹਦੀ ਤੇ ਦਸ ਗੇਜ ਦੀ ਸਾਈਡ ਵਾਲੀ ਆ ਤੇ ਪੰਜ ਗੇਜ ਦੀ ਹੈਗੀ ਆ ਥੱਲੇ ਵਾਲੀ ਫਰਸ਼। ਤੇ ਛਪੰਜਾ ਇੰਚ ਮੱਛੀ ਹੁੱਕ ਚ ਕਿਤੇ ਗੁੱਲਾ ਪੌਣੇ ਚਾਰ ਇੰਚੀ ਆ। ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ ਵਾ ਇਹ। ਤੇ ਗਾਡਰ ਇਹਦੇ ਪੂਰੇ ਮੋਟੇ ਆ ਥੱਲੇ ਵਾਲੇ ਚਾਸੀ। ਤੇ ਡਾਲੇ ਨੂੰ ਕਲੱਚ ਵੀ ਲੱਗੇ, ਸੰਗਲ ਵੀ ਲੱਗੇ ਆ। ਸੋਲਾਂ ਸੱਤ ਟਰਾਲਾ, ਬਿਨਾਂ ਲਿਫਟ ਤੋਂ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਫਗਵਾੜਾ ਏਰੀਏ 'ਚ ਖੜਾ, ਰੇਟ ਫੋਨ 'ਤੇ ਕਰ ਸਕਦੇ ਆ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ ਛੇ ਸੌ ਪਚਵੰਜਾ ਅਰਜਨ, ਜ਼ਿਲ੍ਹਾ ਫਿਰੋਜ਼ਪੁਰ, ਇੰਜਣ ਗੇਅਰ ਲਿਫਟ ਦਾ ਓਕੇ ਆ। ਵਧੀਆ ਟਰੈਕਟਰ ਆ, ਨੱਬੇ ਪੈਸੇ ਟਾਇਰ ਪਏ ਆ। ਪੰਜ ਸੌ ਪਚਵੰਜਾ ਐਸੀ ਕੈਬਨ ਲੱਗਿਆ ਵਾ, ਫੁੱਲ ਠੰਡਾ ਕਰਦਾ ਤੇ ਸਿਆਲ 'ਚ ਫੁੱਲ ਗਰਮ ਗਰਮੈਸ਼ ਦਿੰਦਾ ਵਿੱਚ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਗੋਲਡ ਸਟਾਰ ਵਾਲਿਆਂ ਦਾ ਲੱਗਿਆ ਵਾ ਏਸੀ ਕੈਬਲ ਤੇ ਵਧੀਆ ਟਰੈਕਟਰ ਆ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਆ। ਦੋ ਹਜ਼ਾਰ ਤੇਈ ਮਾਡਲ, ਤੀਜੇ ਮਹੀਨੇ 'ਚ ਆਇਆ ਵਾ ਤੇ ਵਧੀਆ ਟਰੈਕਟਰ, ਨੱਬੇ ਪੈਸੇ ਟਾਇਰ ਪਏ ਆ ਤੇ ਪੰਜਾਬ ਨੰਬਰ ਆ ਪੰਜ ਸੌ ਪਚਵੰਜਾ ਆ। ਮੀਟਰ ਦੀ ਫੋਟੋ ਉੱਤੇ ਆ ਗਈ। ਉੱਨੀ ਸੌ ਘੰਟਾ ਟਰੈਕਟਰ ਚੱਲਿਆ ਵਾ। ਇਹਦਾ ਰੇਟ ਹੈਗਾ ਚੌਦਾਂ ਲੱਖ ਤੇ ਤੀਹ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਪੰਜ ਸੌ ਪਚਵੰਜਾ ਅਰਜਨ ਤੇ ਦੋ ਹਜ਼ਾਰ ਤੇਈ ਮਾਡਲ, ਤੀਜੇ ਮਹੀਨੇ 'ਚ, ਪਹਿਲੀ ਪਾਰਟੀ ਆ ਤੇ ਏਰੀਆ ਫਿਰੋਜ਼ਪੁਰ। ਸਾਰੀ ਜਾਣਕਾਰੀ ਫੋਨ ਲਾ ਕੇ। ਗਿਆਰਾਂ ਛੇ ਦੀ ਟਰਾਲੀ ਆ, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਪੂਰੀ ਭਾਰੀ ਟਰਾਲੀ ਆ ਤੇ ਤੂੜੀ ਦਾ ਕੰਮ ਵੀ ਲੈ ਸਕਦੇ ਆ। ਤੇ ਦਸ ਇੰਚੀ ਗਾਡਰਾਂ 'ਚ, ਥੱਲੇ ਵਾਲੀ ਚਾਸੀ 'ਚ ਤੇ ਰੇਲ ਦੇ ਹਿੱਸੇ 'ਚ ਆ ਇਹ। ਤੇ ਵੱਡੀਆਂ ਹੱਬਾਂ ਵਾਲੀ ਆ ਤੇ ਦਸ ਨੜੀ ਹੱਬ ਆ।
ਤੇ ਇਹਦਾ ਤੂੜੀ ਵਾਲਾ ਉੱਤੇ ਲੱਗੀ ਹੈ ਜਾਲੀ ਤੇ ਪੂਰੀ ਭਾਰੀ ਟਰਾਲੀ, ਰੇਤੇ ਦੇ ਵੀ ਚਲਾ ਸਕਦੇ ਆ, ਕੱਕੇ ਦੇ, ਤੇ ਊਂ ਵੀ ਆਪਾਂ ਘਰੇ ਕੰਮ ਲੈ ਸਕਦੇ, ਤੂੜੀ ਦਾ ਕੰਮ ਵੀ ਲੈ ਸਕਦੇ ਆ। ਪੂਰੀ ਵਧੀਆ ਟਰਾਲੀ ਆ, ਰੇਲ ਦੇ ਹਿੱਸੇ 'ਚ ਆ, ਗੋਲ 'ਚ, ਵੀਹ ਬਾਈ ਦੇ ਬੈਰਿੰਗਾਂ 'ਚ ਆ ਤੇ ਦਸ ਨੜੀ ਹੱਬ 'ਚ ਆ। ਇਹਦਾ ਰੇਟ ਹੈਗਾ ਡੇਢ ਲੱਖ ਰੁਪਈਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਉੱਥੇ ਖੜ੍ਹੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ, ਨੰਬਰ ਉੱਤੇ ਚੱਲੀ ਜਾਂਦੇ ਆ। ਤੇ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ ਚੈਨਲ ਫੋਲੋ ਕਰ ਲਿਆ ਕਰੋ ਤੇ ਸਾਰੀ ਜਾਣਕਾਰੀ ਆਪਣੀ ਫੋਨ ਲਾ ਕੇ ਲੈ ਲਿਆ ਕਰੋ। ਤੇ ਗਿਆਰਾਂ ਛੇ ਦੀ ਟਰਾਲੀ, ਡੇਢ ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲੀ ਆ, ਭਾਰੀ ਆ। ਕਈ ਵੀਰ ਸਸਤੇ ਰੇਟਾਂ 'ਚ ਟਰਾਲੀਆਂ ਮੰਗਦੇ ਸੀ ਵੀ ਸਸਤੇ ਰੇਟ 'ਚ ਟਰਾਲੀ ਹੋਵੇ ਘਰੇ ਕੰਮ ਲੈਣ ਵਾਲੀ। ਤੇਰਾਂ ਫੁੱਟ ਲੰਮੀ ਆ ਇਹ, ਸੱਤ ਫੁੱਟ ਚੌੜੀ ਆ, ਢਾਈ ਫੁੱਟ ਬੈੱਡ 'ਚ ਆ। ਪੂਰੀ ਮੱਛੀ, ਪੂਰੀ ਵਧੀਆ ਗਾਡ ਟਰਾਲੀ ਆ ਅਤੇ ਸੱਤ ਇੰਚੀ ਇਹਦੇ ਗਾਡਰ ਆ ਤੇ ਪੂਰੀ ਚਾਰ ਇੰਚੀ ਹਿੱਸੇ 'ਚ ਆ, ਡਬਲ ਟਾਇਰ ਆ ਤੇ ਪੂਰੀ ਵਧੀਆ। ਕਿਸੇ ਵੀ ਵੀਰ ਭਾਈ ਨੇ ਲੈਣੀ, ਬਹੁਤ ਸਸਤੇ ਰੇਟ 'ਚ ਟਰਾਲੀ ਆ ਇਹ ਸਿਰਫ। ਤੇ ਤੁਹਾਨੂੰ ਦੱਸਦੇ ਆ, ਤੇ ਤਿੰਨ ਫੁੱਟ ਬੈੱਡ 'ਚ ਪੱਤੀ ਵਾਲੇ 'ਚ ਤੇ ਪੂਰੀ ਦੇ ਵਿੱਚੋਂ ਗਲੀ ਗਲੀ ਨਹੀਂ, ਪੂਰੀ ਸਾਫ਼ ਟਰਾਲੀ ਪਈ ਆ, ਫਰਸ਼ ਪੂਰੀ ਚਿਲਕਦੀ ਆ ਤੇ ਐਵੇਂ ਐਵੇਂ ਉਹ ਮਿਲਦੀ ਆ। ਚਾਰ ਇੰਚੀ ਹਿੱਸੇ 'ਚ ਆ, ਅੱਠ ਨੜੀ ਹੱਬ 'ਚ ਆ ਤੇ ਟਾਇਰ ਥੋੜ੍ਹੇ ਜਿਹੇ ਚੰਗੇ ਆ, ਨਾ ਕੰਮ ਦੇਣ ਵਾਲੇ ਹੀ ਆ। ਤੇ ਰੇਟ ਹੈਗਾ ਇਹਦਾ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਰੁਪਈਆ ਰੇਟ ਮੰਗਦੇ ਆ ਵੀਰ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਉੱਥੇ ਖੜ੍ਹੀ ਆ। ਬਹੁਤ ਹੀ ਸਸਤੇ ਰੇਟ 'ਚ ਟਰਾਲੀ ਮਿਲਦੀ ਆ ਤੇਰਾਂ ਸੱਤ ਦੀ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ video like, share, comment, channel follow ਕਰੋ। ਸਵੇਰੇ ਫੇਰ ਮਿਲਾਂਗੇ ਤੇ ਸ਼ੇਅਰ ਕਰ ਦਿਓ।